ਕਿ ਮਾੜੀਆਂ ਚੀਜ਼ਾਂ ਦਾ ਪ੍ਰਚਾਰ ਇਸ ਕਦਰ ਕੀਤਾ ਜਾਂਦਾ ਹੈ ਕਿ ਮਨੋਰੰਜਨ ਹੈ। ਮਾੜੀਆਂ ਚੀਜ਼ਾਂ ਦਾ ਪ੍ਰਚਾਰ ਇਸ ਕਦਰ ਕੀਤਾ ਜਾਂਦਾ ਕਿ ਭਾਈ ਮਨੋਰੰਜਨ ਹੈ ਤੇ ਲੋਕਾਂ ਨੂੰ ਵੀ ਪੈਸੇ ਖਰਚ ਕੇ ਆਉਣ ਲੱਗਦਾ ਮਜ਼ਾ। ਸਾਥੀਓ, ਜੇ ਸਕੂਲਾਂ ਦੇ ਬਿਲਕੁਲ ਨਜ਼ਦੀਕ, ਸਾਹਮਣੇ ਹੀ ਕਹਿ ਲਓ, ਸਕੂਲਾਂ ਦੇ ਬਿਲਕੁਲ ਨਜ਼ਦੀਕ ਸ਼ਰਾਬ ਦਾ ਕੇਂਦਰ ਹੋਵੇਗਾ, ਸਕੂਲਾਂ ਦੇ ਬਿਲਕੁਲ ਨਜ਼ਦੀਕ ਨਸ਼ੇ ਦਾ ਕੇਂਦਰ ਹੋਵੇਗਾ, ਸ਼ਰਾਬ ਦੀ ਦੁਕਾਨ ਹੋਵੇਗੀ, ਤਾਂ ਕਿੰਜ ਬਦਲੇਗੀ ਪੰਜਾਬ ਦੀ ਦਸ਼ਾ ਸਾਥੀਓ? ਅਫਸੋਸ ਦੀ ਗੱਲ ਤਾਂ ਇਹ ਹੈ ਕਿ ਸਮੇਂ-ਸਮੇਂ ਦੀਆਂ ਸਰਕਾਰਾਂ ਸ਼ਰਾਬ ਨੂੰ ਮੰਨਦੀਆਂ ਹੀ ਨਹੀਂ ਨਸ਼ਾ ਸਾਥੀਓ, ਸ਼ਰਾਬ ਨੂੰ ਮੰਨਦੀਆਂ ਹੀ ਨਹੀਂ ਨਸ਼ਾ ਸਾਥੀਓ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਬੜੇ ਅਫਸੋਸ ਦੀ ਗੱਲ ਹੈ ਕਿ ਜਿਹੜੀ ਸ਼ਰਾਬ ਹੈ ਉਹ ਸਰਕਾਰਾਂ ਦਾ ਕਮਾਊ ਪੁੱਤ ਹੈ। ਸਰਕਾਰਾਂ ਸ਼ਰਾਬ ਦੇ ਉੱਤੇ ਟੈਕਸ ਲਗਾਉਂਦੀਆਂ ਨੇ ਤੇ ਹਜ਼ਾਰਾਂ ਕਰੋੜ ਰੁਪਏ ਕਮਾਉਂਦੀਆਂ ਨੇ। ਅੱਜ ਦਾ ਇਹ ਵੀ ਵਿਸ਼ਾ ਰਹੇਗਾ, ਲੇਕਿਨ ਉਸ ਤੋਂ ਪਹਿਲਾਂ ਸਰਕਾਰ ਦਾ ਇੱਕ ਫੈਸਲਾ ਆਇਆ ਜਿਸ ਦਾ ਅਸੀਂ ਸਵਾਗਤ ਕਰਦੇ ਹਾਂ। ਉਹ ਫੈਸਲਾ ਇਹ ਹੈ ਕਿ ਜਿਹੜੇ ਐਨਰਜੀ ਡਰਿੰਕਸ ਨੇ ਉਹ ਸਕੂਲਾਂ ਦੇ ਅੰਦਰ, ਚਾਹੇ ਕੈਂਟੀਨ ਹੈ, ਚਾਹੇ ਵੈਸੀਨਿਟੀ ਜਾਂ ਨੇੜਲੇ ਇਲਾਕੇ ਨੇ, ਨਿਕਟ ਇਲਾਕੇ ਨੇ, ਨਾਲ ਲੱਗਦੇ ਇਲਾਕੇ ਨੇ, 500 ਮੀਟਰ ਤੱਕ ਕਿਹਾ ਜਾ ਰਿਹਾ ਕਿ ਹੱਦ ਦੇ ਅੰਦਰ ਐਨਰਜੀ ਡਰਿੰਕਾਂ ਦੀ ਵਿਕਰੀ ਨਹੀਂ ਹੋਵੇਗੀ। ਔਰ ਇਸ ਗੱਲ ਦਾ ਮੈਂ ਸਵਾਗਤ ਕਰਦਾ ਕਿਉਂਕਿ ਐਨਰਜੀ ਡਰਿੰਕਸ ਦਾ ਅਸੀਂ ਵੀ ਵਿਰੋਧ ਕਰਦੇ ਹਾਂ। ਕਾਰਨ ਇਹ ਆ ਕਿ ਐਨਰਜੀ ਡਰਿੰਕਸ ਦਾ ਪ੍ਰਚਾਰ ਹੀ ਇਸ ਕਦਰ ਕਰਦੇ ਨੇ ਕਿ ਬੱਚੇ ਜਿਹੜੇ ਆ, ਜਿਨ੍ਹਾਂ ਦਾ ਮਾਈਂਡ ਇੰਪ੍ਰੈਸ਼ਨੇਬਲ ਹੁੰਦਾ, ਉਹ ਉਸ ਦੀ ਚਪੇਟ 'ਚ ਆ ਜਾਂਦੇ ਨੇ। ਜਿਹੜਾ ਪ੍ਰਚਾਰ ਕੀਤਾ ਜਾਂਦਾ ਹੈ, ਜਿਹੜੀ ਐਡਵਰਟਾਈਜ਼ਮੈਂਟ ਹੁੰਦੀ ਹੈ, ਉਸ ਨੂੰ ਇਸ ਤਰੀਕੇ ਦਿਖਾਇਆ ਜਾਂਦਾ ਜੋ ਅਸਲ ਤੋਂ ਬਿਲਕੁਲ ਉਲਟ ਹੁੰਦੀ ਹੈ। ਇਸ ਤਰੀਕੇ ਦਿਖਾਇਆ ਜਾਂਦਾ ਕਿ ਐਨਰਜੀ ਡਰਿੰਕ ਪੀ ਕੇ ਬੰਦੇ ਅੰਦਰ ਕੌਨਫੀਡੈਂਸ ਬਹੁਤ ਆ ਜਾਂਦਾ ਹੈ, ਬੰਦਾ ਜਿਹੜਾ ਪਹਿਲਾਂ ਥੱਕਿਆ ਹੁੰਦਾ, ਬਹੁਤ ਸਲੋਥੀ ਹੁੰਦਾ, ਉਹ 60-60 ਮੰਜ਼ਿਲਾਂ ਚੜ੍ਹ ਜਾਂਦਾ ਹੈ, ਉਹ ਸੁਪਰਮੈਨ ਬਣ ਜਾਂਦਾ ਹੈ, ਉਹਨੂੰ ਬਹੁਤ ਸਾਰੇ ਆਈਡੀਆਜ਼ ਆ ਜਾਂਦੇ ਆ, ਲੋਕ ਉਹਨੂੰ ਪਿਆਰ ਕਰਨ ਲੱਗ ਪੈਂਦੇ ਆ, ਉਹਦੇ ਅੰਦਰ ਕਰੰਟ ਆ ਜਾਂਦਾ ਹੈ। ਇਹ ਸਾਰੀਆਂ ਗੱਲਾਂ ਗਲਤ ਆ, ਝੂਠੀਆਂ ਨੇ, ਬੇਬੁਨਿਆਦ ਆ। ਔਰ ਬੱਚਿਆਂ ਨੂੰ ਇਹ ਗੱਲਾਂ ਸਮਝਣੀਆਂ ਬਹੁਤ ਜ਼ਰੂਰੀ ਹੈ ਕਿਉਂਕਿ ਬੱਚੇ ਕਈ ਸ਼ੌਂਕ ਸ਼ੌਂਕ 'ਚ ਤਿੰਨ ਤਿੰਨ ਚਾਰ ਚਾਰ ਬੋਤਲਾਂ ਜਿਹੜੀਆਂ 20 ਰੁਪਏ ਦੀਆਂ ਮਿਲਦੀਆਂ, ਉਹ ਦਿਹਾੜੀ 'ਚ ਪੀ ਜਾਂਦੇ ਆ, ਜੋ ਨਿਰਾ ਜ਼ਹਿਰ ਹੈ ਕਿਉਂਕਿ ਉਹਦੇ ਅੰਦਰ ਕੈਮੀਕਲ ਕੰਪਾਊਂਡਸ ਹੁੰਦੇ ਨੇ ਔਰ ਬਹੁਤ ਸਾਰੇ ਉਹਦੇ ਨਾਲ ਇੰਪਲੀਕੇਸ਼ਨਸ ਹੁੰਦੇ ਆ। ਔਰ ਜੇ ਆਪਾਂ ਸਟੱਡੀਜ਼ ਦੀ ਮੰਨੀਏ, ਕਿਉਂਕਿ ਇਹਦੇ ਅੰਦਰ ਕੈਫੀਨ ਜ਼ਿਆਦਾ ਹੁੰਦੀ ਹੈ ਐਨਰਜੀ ਡਰਿੰਕਸ ਦੇ ਅੰਦਰ, ਇਹਦੇ ਅੰਦਰ ਸ਼ੂਗਰ ਤੱਤ ਜ਼ਿਆਦਾ ਹੁੰਦੇ, ਰਸਾਇਣ ਤੱਤ ਹੁੰਦੇ, ਕੈਮੀਕਲਸ ਹੁੰਦੇ, ਜਿਸ ਦੇ ਕਰਕੇ ਬੱਚਿਆਂ ਨੂੰ ਇਸ ਐਨਰਜੀ ਡਰਿੰਕ ਦੀ ਲਤ ਲੱਗ ਜਾਂਦੀ ਹੈ ਔਰ ਬਹੁਤ ਸਾਰੀਆਂ ਕੰਪਲਿਕੇਸ਼ਨਸ ਹੁੰਦੀਆਂ ਨੇ। ਖਾਸ ਕਰਕੇ ਆਪਾਂ ਸਮਝੀਏ ਕਿ ਬੱਚਿਆਂ ਦਾ ਬੀਪੀ ਜਿਹੜਾ ਆ ਉਹ ਛੋਟੀ ਉਮਰ 'ਚ ਵਧਣ ਲੱਗ ਜਾਂਦਾ ਹੈ, ਹਾਰਟ ਬੀਟ ਜਿਹੜੀ ਹੈ ਇਰੈਗੂਲਰ ਹੋ ਜਾਂਦੀ ਹੈ ਜਾਂ ਖਾਸ ਕਰਕੇ ਵੱਧ ਜਾਂਦੀ ਹੈ ਹਾਰਟ ਬੀਟ। ਤਾਂ ਬੜੀ ਵਾਰ ਆਪਾਂ ਦੇਖਦੇ ਹਾਂ, ਅੱਜ ਕੱਲ੍ਹ ਗੱਲਾਂ ਵੀ ਹੁੰਦੀਆਂ ਕਿ ਯਾਰ ਛੋਟਾ ਜਿਹਾ ਬੱਚਾ, ਇਹਦਾ ਬੀਪੀ ਵਧਣ ਲੱਗ ਪਿਆ। ਉਹਦੇ ਪਿੱਛੇ ਕਾਰਨ ਹੁੰਦਾ ਕਿ ਕੈਫੀਨ ਦੀ ਜਿਹੜੀ ਮਾਤਰਾ ਜਦੋਂ ਬੱਚੇ ਵੱਧ ਲੈਣ ਲੱਗ ਜਾਂਦਾ, ਬਾਡੀ ਵਿੱਚ ਹਾਰਮੋਨਲ ਚੇਂਜਸ ਹੋਣੇ ਸ਼ੁਰੂ ਹੋ ਜਾਂਦੇ ਆ। ਔਰ ਤੁਸੀਂ ਇਹ ਵੀ ਦੇਖਣਾ ਕਿ ਕਈ ਵੇਲੇ ਬੱਚਾ ਸਡਨਲੀ ਚਿੜਚਿੜਾ ਜਿਹਾ ਹੋ ਜਾਂਦਾ, ਬੱਚਾ ਖਿਝਿਆ ਖਿਝਿਆ ਰਹਿਣ ਲੱਗ ਪੈਂਦਾ, ਨੀਂਦ ਦੀ ਕਮੀ ਲੱਗਦਾ ਕਿ ਬੱਚੇ ਅੰਦਰ ਹੈਗੀ, ਕਿ ਰਾਤ ਨੂੰ ਨੀਂਦ ਪੂਰੀ ਨਹੀਂ ਹੁੰਦੀ, ਕਿਉਂਕਿ ਕਫੀਨ ਦੀ ਮਾਤਰਾ ਇੰਨੀ ਅੰਦਰ ਬਾਡੀ ਤੇ ਚਲੇ ਜਾਂਦੀ ਆ, ਉਹਨਾਂ ਨੀਂਦ ਆਉਂਦੀ ਹੀ ਨਹੀਂ। ਔਰ ਆਪਾਂ ਇਹ ਵੀ ਦੇਖਦੇ ਆ ਕਿ ਬੱਚਾ ਗੁੱਸੇ ਗੁੱਸੇ ਰਹਿਣ ਲੱਗ ਪੈਂਦਾ, ਸਟ੍ਰੈਸਫੁਲ ਹੋ ਜਾਂਦਾ, ਭੁੱਖ ਨਹੀਂ ਲੱਗਦੀ, ਬਹੁਤ ਸਾਰੀਆਂ ਕੰਪਲਿਕੇਸ਼ਨਸ ਬੱਚਾ ਮਹਿਸੂਸ ਕਰਦਾ, ਲੇਕਿਨ ਉਹ ਉਹਦਾ ਪ੍ਰਗਟਾਵਾ ਨਹੀਂ ਕਰ ਸਕਦਾ। ਤਾਂ ਪਿੱਛੇ ਇਹ ਕਾਰਨ ਵੀ ਹੁੰਦੇ ਨੇ ਕਿ ਐਨਰਜੀ ਡਰਿੰਕ ਛੋਟੀ ਉਮਰੇ ਜਦੋਂ ਬੱਚੇ ਜ਼ਿਆਦਾ ਲੈਣ ਲੱਗ ਪੈਂਦੇ ਆ। ਹਾਲਾਂਕਿ ਸਾਡੇ ਤਾਂ ਜਿਹੜੇ ਪੁਰਾਣੀਆਂ ਸਟੱਡੀਜ਼ ਨੇ ਉਹ ਇਹ ਕਹਿੰਦੀ ਆ ਕਿ 40 ਸਾਲ ਤੱਕ ਦਾ ਬੰਦੇ ਨੂੰ ਵੈਸੇ ਐਨਰਜੀ ਡਰਿੰਕ ਦੀ ਲੋੜ ਨਹੀਂ। ਔਰ ਮੈਂ ਇੱਥੇ ਜ਼ਿਕਰ ਇਹ ਵੀ ਕਰਨਾ ਚਾਹੁੰਦਾ ਆਪਣੇ ਛੋਟੇ ਭੈਣ ਭਰਾਵਾਂ ਨੂੰ ਐਜੂਕੇਟ ਕਰਨ ਲਈ, ਜਾਗਰਤ ਕਰਨ ਲਈ ਕਿ ਬੜੀ ਵਾਰ ਆਪਾਂ ਦੇਖਦੇ ਹਾਂ ਕਿ ਕੁਝ ਨੌਜਵਾਨ ਜਿਹੜੀ ਗਲਤੀ ਕਰ ਲੈਂਦੇ ਕਿ ਸੈਕਸ਼ੂਅਲ ਪਲੈਜ਼ਰ ਲੈਣ ਲਈ ਗੋਲੀਆਂ ਖਾ ਲੈਂਦੇ ਆ, ਉਹਦੀ ਕੋਈ ਵੀ ਜ਼ਰੂਰਤ ਨਹੀਂ ਹੁੰਦੀ। ਬਹੁਤ ਸਾਰੇ ਲੋਕ ਇਸ ਗੱਲ ਦਾ ਪ੍ਰਚਾਰ ਵੀ ਕਰਦੇ ਆ। ਇਹਦੇ ਉੱਤੇ ਵੀ ਆਪਾਂ ਇੱਕ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ ਤਾਂ ਜੋ ਸਾਡੇ ਨੌਜਵਾਨ ਜਿਹੜੇ ਭਰਾ ਆ ਉਹ ਜਾਗਰਤ ਰਹਿਣ। ਔਰ ਇੱਕ ਗੱਲ ਹੋਰ, ਅੱਜ ਕੱਲ ਇੱਕ ਬਿਮਾਰੀ ਪੈਰ ਪਸਾਰ ਰਹੀ ਹੈ, ਉਹ ਹੈ ਐਂਜ਼ਾਈਟੀ, ਡਿਪਰੈਸ਼ਨ। ਉਹ ਵੀ ਉਹਦੇ ਪਿੱਛੇ ਵੀ ਕਿਹਾ ਜਾਂਦਾ ਹੈ ਕਿ ਜਦੋਂ ਤੁਸੀਂ ਨਜਾਇਜ਼ ਜਾਂ ਜ਼ਿਆਦਾ ਮਾਤਰਾ ਵਿੱਚ ਤੁਸੀਂ ਐਨਰਜੀ ਡਰਿੰਕ ਲੈਂਦੇ ਹੋ ਤਾਂ ਉਹ ਵੀ ਤੁਹਾਨੂੰ ਜਿਹੜਾ ਫੇਸ ਕਰਨਾ ਪੈਂਦਾ। ਐਂਜ਼ਾਈਟੀ ਤੇ ਡਿਪਰੈਸ਼ਨ ਵੀ ਜਿਹੜੀ ਹੈ ਉਹ ਕਫੀਨ ਕਰਕੇ ਬੱਚਿਆਂ ਅੰਦਰ ਵੱਧ ਰਿਹਾ, ਕਿਉਂਕਿ ਕਫੀਨ ਦੀ ਮਾਤਰਾ ਜ਼ਿਆਦਾ ਹੋ ਜਾਂਦੀ ਹੈ ਤਾਂ ਬੱਚੇ ਸਮਝ ਨਹੀਂ ਪਾਉਂਦੇ। ਤਾਂ ਇਹ ਬੜਾ ਅੱਛਾ ਫੈਸਲਾ ਹੈ ਪੰਜਾਬ ਸਰਕਾਰ ਦਾ, ਇਸ ਦਾ ਅਸੀਂ ਸਵਾਗਤ ਕਰਦੇ ਹਾਂ, ਲੇਕਿਨ ਉਸ ਦੇ ਨਾਲ ਦੀ ਨਾਲ ਸਵਾਲ ਵੀ ਕਰਨਾ ਸਾਡਾ ਫਰਜ਼ ਹੈ। ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਐਨਰਜੀ ਡਰਿੰਕ ਮਾੜੇ ਨੇ, ਬਿਲਕੁਲ ਸਹੀ ਗੱਲ ਹੈ। ਮੈਂ ਪਿੱਛੇ ਜੇ ਇੱਕ ਬੱਚੇ ਨੂੰ ਮਿਲਿਆ, ਵੀਡੀਓ ਬਣਾਉਣ ਦਾ ਕਾਰਨ ਕੀ ਬਣਿਆ, ਉਹ ਗਰਾਊਂਡ ਵਿੱਚ ਸੀ ਤੇ ਉਹਦੇ ਹੱਥ ਵਿੱਚ ਨੀਲੇ ਜਿਹੇ ਰੰਗ ਦਾ ਐਨਰਜੀ ਡਰਿੰਕ ਸੀ। ਮੈਂ ਕਿਹਾ ਛੋਟੇ ਵੀਰ, ਐਨਰਜੀ ਡਰਿੰਕ ਕਿਉਂ ਪੀ ਰਿਹਾ, ਸਰਕਾਰ ਨੇ ਤੈਨੂੰ ਬੈਨ ਕੀਤਾ। ਕਹਿੰਦਾ ਭਾਜੀ ਫਿਰ ਸਾਡੇ ਸਰਕਾਰੀ ਸਕੂਲ ਦੇ ਸਾਹਮਣੇ ਆ ਕੇ ਦੇਖ ਲਿਓ, ਤੁਸੀਂ ਐਨਰਜੀ ਡਰਿੰਕ ਨੂੰ ਤਾਂ ਮਨਾ ਕਰੀ ਜਾਂਦੇ ਆ, ਲੇਕਿਨ ਸਾਡੇ ਬਿਲਕੁਲ ਸਰਕਾਰੀ ਸਕੂਲ ਦੇ ਸਾਹਮਣੇ ਠੇਕਾ ਹੈ। ਔਰ ਮੈਂ ਤੁਹਾਨੂੰ ਦਿਖਾਣਾ ਚਾਹੁੰਦਾ, ਕੈਮਰਾਮੈਨ ਨੂੰ ਕਹੂੰਗਾ ਉਧਰ ਮਾੜਾ ਜ਼ੂਮ ਇਨ ਕਰਿਓ। ਜੇ ਤੁਸੀਂ ਨਾ ਉਹ ਜਿਹੜਾ ਸਰਕਾਰੀ ਸਕੂਲ ਦਾ ਕੋਨਾ, ਉੱਥੋਂ ਕਾਗਜ਼ ਦਾ ਜਹਾਜ਼ ਵੀ ਚੱਕ ਕੇ ਮਾਰੂਗੇ, ਮਤਲਬ ਅੜਾ ਕੇ ਮਾਰੂਗੇ ਤਾਂ ਠੇਕੇ ਨੂੰ ਪਾਰ ਕਰ ਜੂਗਾ, ਇੰਨੀ ਨਜ਼ਦੀਕ ਠੇਕਾ। ਔਰ ਇਹਦੇ ਨਾਲ ਵੀ ਇੱਕ ਨਕਾਰਾਤਮਕ ਸੋਚ ਜਿਹੜੀ ਬੱਚਿਆਂ ਅੰਦਰ ਜਾਂਦੀ ਹੈ, ਬੱਚੇ ਸਮਝ ਨਹੀਂ ਪਾਉਂਦੇ ਕਿ ਯਾਰ ਸਾਨੂੰ ਇਹ ਤਾਂ ਕਿਹਾ ਜਾਂਦਾ ਕਿ ਐਨਰਜੀ ਡਰਿੰਕ ਛੱਡ ਦਿਓ, ਐਨਰਜੀ ਡਰਿੰਕਸ ਨਾਲ ਤੁਹਾਨੂੰ ਐਂਜ਼ਾਈਟੀ, ਡਿਪਰੈਸ਼ਨ, ਐਸਿਡਿਟੀ ਹੋ ਸਕਦੀ ਹੈ, ਐਲਰਜੀ ਹੋ ਸਕਦੀ ਹੈ, ਲੇਕਿਨ ਸਾਡੇ ਸਕੂਲ ਦੇ ਸਾਹਮਣੇ ਤਾਂ ਠੇਕਾ, ਔਰ ਠੇਕਾ ਹੁਣ ਟੁੱਟਿਆ ਵੀ ਹੋਇਆ ਤੇ ਇੱਥੇ ਮੇਲਾ ਜਿਹਾ ਵੀ ਲੱਗ ਜਾਂਦਾ ਹੈ। ਔਰ ਥੋੜੇ ਦਿਨਾਂ 'ਚ ਤਾਂ ਜਦੋਂ ਗਰਮੀ ਹੋਰ ਤੇਜ਼ ਹੋਣੀ ਹੈ, ਗਰਮੀ ਹੋਰ ਤੀਬਰ ਹੋਣੀ ਹੈ, ਤਾਂ ਸਰਕਾਰੀ ਜਿਹੜੇ ਠੇਕੇ ਆ ਇਹਨਾਂ ਦੇ ਬਾਹਰ ਤਾਂ ਵੱਡੇ ਵੱਡੇ ਬੋਰਡ ਲਿਖੇ ਹੋਣੇ ਆ ਕਿ ਠੰਡੀ ਬੀਅਰ, ਗਰਮੀਆਂ 'ਚ ਤੁਹਾਡਾ ਸਿਰ ਕਰੇ ਠੰਡਾ, ਠੰਡੀ ਬੀਅਰ। ਉਹ ਭਾਈ ਆ ਜਿਹੜਾ ਠੇਕਾ ਇਹਨੂੰ ਤੁਸੀਂ ਭਾਵੇਂ ਜੰਗਲ 'ਚ ਲਾ ਦਿਓ, ਪੀਣ ਵਾਲਿਆਂ ਨੇ ਉੱਥੇ ਵੀ ਪਹੁੰਚ ਜਾਣਾ। ਪਰ ਜੇ ਸਰਕਾਰੀ ਸਕੂਲ ਦੇ ਬਿਲਕੁਲ ਸਾਹਮਣੇ ਜਾਂ ਸਕੂਲ ਦੇ ਕਹਿ ਲਈਏ ਬਿਲਕੁਲ ਸਾਹਮਣੇ ਠੇਕਾ ਹੋਵੇਗਾ ਤਾਂ ਬੱਚਿਆਂ ਅੰਦਰ ਜਿਹੜੀ ਸਹੀ ਗਲਤ ਦੀ ਪਰਿਭਾਸ਼ਾ ਹੁੰਦੀ ਹੈ ਉਹ ਧੁੰਦਲੀ ਹੋ ਜਾਂਦੀ ਹੈ। ਬੱਚੇ ਫੈਸਲਾ ਨਹੀਂ ਲੈ ਪਾਉਂਦੇ ਕਿ ਯਾਰ ਸਾਹਮਣੇ ਦੁਕਾਨ, ਸਕੂਲ ਦੇ ਅੰਦਰ ਦੁਕਾਨ ਜਾਂ ਆਲੇ ਦੁਆਲੇ ਦੁਕਾਨਾਂ ਤੇ ਐਨਰਜੀ ਡਰਿੰਕ ਤਾਂ ਬੰਦ ਕਰਤਾ ਪਰ ਠੇਕਾ ਖੁੱਲਾ, ਕੀ ਸ਼ਰਾਬ ਸਹੀ ਚੀਜ਼ ਹੈ? ਸਰਕਾਰਾਂ ਸ਼ਰਾਬ ਨੂੰ ਨਸ਼ਾ ਮੰਨਦੀਆਂ ਹੀ ਨਹੀਂ। ਹਮੇਸ਼ਾ ਜਦੋਂ ਸਰਕਾਰਾਂ ਬਦਲਣੀਆਂ ਹੁੰਦੀਆਂ, ਇਹ ਕਿਹਾ ਜਾਂਦਾ ਜਦੋਂ ਜਦੋਂ ਵੀ ਸਰਕਾਰਾਂ ਆਪਣੀਆਂ ਜਾਂ ਪੋਲੀਟੀਕਲ ਪਾਰਟੀਆਂ ਆਪਣਾ ਪ੍ਰਚਾਰ ਕਰਦੀਆਂ ਕਿ ਜੀ ਅਸੀਂ ਸ਼ਰਾਬ ਤੋਂ ਇੰਨਾ ਰੁਪਈਆ ਕਮਾ ਲੈਣਾ ਤੇ ਪੰਜਾਬ ਦੀ ਤਰੱਕੀ ਤੇ ਲਾ ਦਿਆਂਗੇ। ਕੀ ਸ਼ਰਾਬ ਸਹੀ ਹੈ? ਕਿਉਂਕਿ ਸਾਡਾ ਪੰਜਾਬ ਤਾਂ ਪਹਿਲਾਂ ਹੀ ਨਸ਼ੇ ਵਿੱਚ ਜਿਹੜਾ ਉਹ ਧੱਸਦਾ ਜਾ ਰਿਹਾ, ਦਲਦਲ 'ਚ ਧੱਸਦਾ ਜਾ ਰਿਹਾ, ਔਰ ਸ਼ਰਾਬ ਜਿਹੜੀ ਹੈ ਉਹ ਜੜ ਹੈ, ਔਰ ਜੜ ਨੂੰ ਪਾਣੀ ਦੇਣਾ ਕੋਈ ਚੰਗੀ ਗੱਲ ਹੈ? ਇਹ ਸਵਾਲ ਨੇ। ਹੁਣ ਆਪਾਂ ਇਹਦੇ ਇੰਪਲੀਕੇਸ਼ਨਸ ਦੀ ਗੱਲ ਕਰੀਏ, ਸਟੱਡੀਜ਼ ਕਹਿੰਦੀਆਂ ਕਿ ਸ਼ਰਾਬ ਦੀ ਮਾਤਰਾ ਜ਼ਿਆਦਾ ਲੈਣ ਕਰਕੇ ਜਿਹੜੀਆਂ ਹੋਰ ਬਿਮਾਰੀਆਂ ਨੂੰ ਬਹੁਤ ਸੱਦਾ, ਹੋਰ ਬਿਮਾਰੀਆਂ ਸਰੀਰ ਨੂੰ ਲੱਗਦੀਆਂ, ਉਹਦੇ ਵਿੱਚ ਸ਼ਰਾਬ ਮਦਦਗਾਰ ਹੈ। ਤਾਂ ਸ਼ਰਾਬ ਵੀ ਮਾੜੀ ਚੀਜ਼ ਹੈ। ਸ਼ਰਾਬ ਨਾਲ ਕੀ ਕੀ ਕੰਪਲਿਕੇਸ਼ਨਸ ਆਉਂਦੀਆਂ? ਸ਼ਰਾਬ ਨਾਲ ਜਿਹੜੇ ਲੋਕੀ ਸ਼ਰਾਬ ਪੀ ਕੇ ਗੱਡੀ ਚਲਾਉਂਦੇ, ਐਕਸੀਡੈਂਟ ਕਿੰਨੇ ਹੁੰਦੇ ਆ, ਘਰੇਲੂ ਹਿੰਸਾ ਕਿੰਨੀ ਹੁੰਦੀ ਆ, ਵਾਇਲੈਂਸ ਕਿੰਨੀ ਹੁੰਦੀ ਆ। ਔਰ ਉਸ ਤੋਂ ਬਾਅਦ ਕੀ ਕਿਹਾ ਜਾਂਦਾ ਜੀ, ਇਹਨੇ ਤਾਂ ਸ਼ਰਾਬ ਪੀਤੀ ਸੀ। ਸ਼ਰਾਬ ਨੂੰ ਅਸੀਂ ਮਨੋਰੰਜਨ ਨਾਲ ਜੋੜ ਦਿੰਦੇ ਆ ਕਿ ਸ਼ਰਾਬ ਪੀ ਕੇ ਜੇ ਡੀਜਿਆਂ ਤੇ ਭੰਗੜਾ ਨਹੀਂ ਪਾਇਆ ਤਾਂ ਕੀ ਭੰਗੜਾ ਪਾਇਆ। ਸ਼ਰਾਬ ਪੀਣ ਨਾਲ ਘਰੇਲੂ ਹਿੰਸਾ ਜਦੋਂ ਹੁੰਦੀ ਹੈ ਤਾਂ ਤਲਾਕ ਤੱਕ ਨੌਬਤ ਚਲੇ ਜਾਂਦੀ ਹੈ। ਕਈ ਲੋਕਾਂ ਦੇ ਤਲਾਕ ਹੋ ਵੀ ਗਏ ਆ, ਤਾਂ ਬੱਚਿਆਂ ਦੇ ਦਿਮਾਗ ਤੇ ਕੀ ਇੰਪ੍ਰੈਸ਼ਨ ਜਾਊਗਾ? ਇਹ ਸਾਡਾ ਵੱਡਾ ਸਵਾਲ ਹੈ। ਸਵਾਲ ਇਸ ਕਰਕੇ ਵੀ ਆ ਕਿ 23 ਮਾਰਚ ਨੂੰ ਜਦੋਂ ਮਾਨਯੋਗ ਸੀਐਮ ਸਾਹਿਬ ਇਧਰੋਂ ਲੰਘੇ ਹੋਵਣਗੇ, ਧਿਆਨ ਇਸ ਬਿਲਡਿੰਗ ਵੱਲ ਤਾਂ ਪਿਆ ਹੋਵੇਗਾ, ਪਰ ਮੇਰਾ ਖਿਆਲ ਸੱਜੇ ਪਾਸੇ ਉਹਨਾਂ ਦਾ ਧਿਆਨ ਨਹੀਂ ਗਿਆ ਹੋਵੇਗਾ ਜਿੱਥੇ ਠੇਕਾ ਖੁੱਲਾ। ਔਰ ਮਾਨਯੋਗ ਹੈਲਥ ਮਿਨਿਸਟਰ ਸਾਹਿਬ ਪਿਛਲੇ ਦਿਨਾਂ ਵਿੱਚ, 10 ਕੁ ਦਿਨਾਂ 'ਚ, 15 ਦਿਨਾਂ 'ਚ ਕਈ ਗੇੜੇ ਸ਼ਹਿਰ ਦੇ ਮਾਰ ਚੁੱਕੇ ਆ। ਇੱਧਰ ਜਾਂ ਸਕੂਲ ਵੱਲ ਦੇਖਦੇ ਹੋਣੇ ਜ਼ਰੂਰ ਛਾਤੀ ਚੌੜੀ ਹੁੰਦੀ ਹੋਵੇਗੀ, ਲੇਕਿਨ ਆ ਜਿਹੜਾ ਇੱਧਰ ਸ਼ਰਾਬ ਦਾ ਕੇਂਦਰ, ਨਸ਼ੇ ਦਾ ਕੇਂਦਰ, ਦੇਖੋ ਅੰਦਰ ਹੱਥ 'ਚ ਕਿਤਾਬ ਤੇ ਬਾਹਰ ਨਸ਼ੇ ਦਾ ਕੇਂਦਰ, ਮਤਲਬ ਅੰਦਰ ਪਾਠ ਪੜਾਇਆ ਜਾਂਦਾ ਬੱਚਿਆਂ ਨੂੰ ਤੇ ਬਾਹਰ ਜਿਹੜਾ ਇਹ ਕੇਂਦਰ ਖੁੱਲਿਆ ਔਰ ਉਹ ਜਿਹੜੀ ਕਲਾਸ ਹੈ ਉੱਥੋਂ ਬਿਲਕੁਲ ਨਜ਼ਰ ਆਉਂਦਾ ਹੋਣਾ। ਦੇਖੋ ਵਿੱਦਿਆ ਦਾ ਮੰਦਰ ਹੈ, ਵਿੱਦਿਆ ਦੇ ਮੰਦਰ ਵਿੱਚ ਬਹਿ ਕੇ ਸਾਹਮਣੇ ਠੇਕਾ ਸ਼ਰਾਬ ਦੇਸੀ ਨਜ਼ਰ ਆਉਂਦਾ ਤਾਂ ਬੱਚਿਆਂ ਦੇ ਮਨ ਤੇ ਕੀ ਅਸਰ ਜਾਂਦਾ ਹੋਵੇਗਾ, ਅਸੀਂ ਇਸ ਗੱਲ ਨੂੰ ਸਮਝੀਏ। ਔਰ ਕੱਲਾ ਇਹ ਨਹੀਂ ਕਿ ਚਿੱਟੇ ਨਾਲ ਲੜਨਾ, ਚਿੱਟੇ ਦੇ ਨਾਲ ਨਾਲ ਸਮੁੱਚੇ ਨਸ਼ੇ ਨਾਲ ਲੜਨਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਬੱਚਿਆਂ ਦੀ ਨਸ਼ਿਆਂ ਹੇਠ ਛਾਂ ਹੋਵੇਗੀ ਤਾਂ ਬੱਚਿਆਂ ਦੀ ਜ਼ਿੰਦਗੀ ਅੱਗੇ ਹਨੇਰਾ ਹੀ ਹਨੇਰਾ। ਸਾਡੇ ਸਵਾਲ ਇਹ ਨੇ ਕਿ ਹੈਲਥ ਮਿਨਿਸਟਰ ਸਾਹਿਬ, ਜਦ ਹੁਣ ਇੱਧਰ ਦੀ ਲੰਘੂਗੇ ਜਾਂ ਜਦੋਂ ਹੁਣ ਸਕੂਲ ਨੂੰ ਇੱਕ ਵਾਰੀ ਤੁਸੀਂ ਇਨੌਗਰੇਟ ਕਰੋਗੇ ਕਿ ਲਓ ਜੀ ਸਕੂਲ ਆਫ ਐਮੀਨੈਂਸ ਬਣ ਗਿਆ, ਤਾਂ ਇਹ ਵੀ ਖਿਆਲ ਕਰਿਓ ਕਿ ਬਿਲਕੁਲ ਸਾਹਮਣੇ ਸ਼ਰਾਬ ਦਾ ਠੇਕਾ ਹੈ ਔਰ ਉਹ ਤੋਂ ਪਿੱਛੇ ਬਿਲਕੁਲ ਨਾਲ ਮੇਰੇ ਖਿਆਲ ਕੰਧ ਨਾਲ ਕੰਧ ਲੱਗਦੀ ਜਿੱਥੇ ਆਮ ਆਦਮੀ ਪਾਰਟੀ ਦਾ ਦਫ਼ਤਰ ਵੀ ਆ। ਤਾਂ ਵੱਡੇ ਸਵਾਲ ਇਹੀ ਨੇ ਕਿ ਸਕੂਲ, ਆਮ ਆਦਮੀ ਪਾਰਟੀ ਦਾ ਦਫ਼ਤਰ, ਉਹਦੇ ਬਿਲਕੁਲ ਨਾਲ ਠੇਕਾ। ਮੈਂ ਇਹ ਨਹੀਂ ਕਹਿੰਦਾ ਕਿ ਆਪਣੇ ਕਮਾਊ ਪੁੱਤ ਨੂੰ ਤਹਿਸ ਨਹਿਸ ਕਰ ਦੋ, ਮੈਂ ਕਹਿੰਦਾ ਇਹਨੂੰ ਜੇ ਤੁਸੀਂ ਥੋੜਾ ਜਿਹਾ ਹੋਰ 1000 ਫੁੱਟ ਅੱਗੇ ਜਾਂ ਕਿਲੋਮੀਟਰ ਅੱਗੇ ਵੀ ਲੈ ਜਾਓਗੇ ਤਾਂ ਲੋਕਾਂ ਨੇ ਆ ਜਾਣਾ, ਪਰ ਉਹਦੇ ਵਿਚਕਾਰ ਵੀ ਫਿਰ ਸਕੂਲ ਆ ਜਾਣਾ, ਕਿਉਂਕਿ ਉੱਥੇ ਖਾਲਸਾ ਸਕੂਲ ਹੈ, ਥੋੜੀ ਅੱਗੇ ਸ਼ਿਵਾਲਿਕ ਸਕੂਲ ਹੈ, ਤਾਂ ਸਕੂਲ ਬਹੁਤ ਨੇ। ਇਹ ਵੀ ਗੱਲ ਛੱਡੋ, ਇਸ ਦੇ ਨਾਲ ਦੀ ਨਾਲ ਮੈਂ ਇੱਕ ਹੋਰ ਗੱਲ ਤੁਹਾਡੇ ਨਾਲ ਸਾਂਝੀ ਕਰਨੀ, ਮਤਲਬ ਇਹ ਗੱਲ ਇਨਕਲੂਡਡ ਹੈ। ਇਹਦੇ ਨਾਲ ਦੀ ਨਾਲ ਬਾਬਾ ਸਾਹਿਬ ਅੰਬੇਦਕਰ ਜੀ ਦਾ ਜਿਹੜਾ ਸਟੈਚੂ ਹੈ, ਪ੍ਰਤਿਮਾ ਹੈ, ਬੱਸ ਅੱਡੇ ਦੇ ਬਿਲਕੁਲ ਨਾਲ ਹੈ ਔਰ ਉਹਦੇ ਵੀ ਬਿਲਕੁਲ ਮੇਰਾ ਖਿਆਲ 10-20 ਫੁੱਟ ਤੇ ਠੇਕਾ ਹੈ ਔਰ ਉੱਥੋਂ ਸਾਡੀਆਂ ਭੈਣਾਂ, ਸਾਡੇ ਭਰਾ, ਸਾਡੇ ਬਜ਼ੁਰਗ ਉੱਥੋਂ ਬੱਸ ਵੀ ਫੜਦੇ ਆ। ਤਾਂ ਸਵੇਰੇ 5 ਵਜੇ ਵੀ ਤੁਸੀਂ ਚੱਲ ਜਾਓ, ਬੱਸਾਂ ਫੜਨ ਲਈ ਰਸ਼ ਰਹਿੰਦਾ। ਸੈਂਕੜੇ ਜਾਂ ਕਹਿ ਲਈਏ ਹਜ਼ਾਰਾਂ ਲੋਕ ਉੱਥੋਂ ਬੱਸ ਚੜ੍ਹਦੇ ਔਰ ਜਿੱਥੋਂ ਬੱਸ ਚੜ੍ਹਦੇ ਉਹਦੇ ਬਿਲਕੁਲ ਪਿੱਛੇ ਠੇਕਾ ਹੈ। ਸਾਡੇ ਬਹੁਤ ਸਤਿਕਾਰਯੋਗ ਬਾਬਾ ਸਾਹਿਬ ਅੰਬੇਦਕਰ ਜੀ, ਜਿਨ੍ਹਾਂ ਨੂੰ ਸੰਵਿਧਾਨ ਨਿਰਮਾਤਾ ਕਿਹਾ ਜਾਂਦਾ ਹੈ, ਉਹਨਾਂ ਦੀ ਪ੍ਰਤਿਮਾ ਦੇ ਬਿਲਕੁਲ ਸਾਹਮਣੇ ਠੇਕਾ ਹੈ। ਇਹ ਵੀ ਗੱਲ ਜਿਹੜੀ ਨਿਰਾਸ਼ਾਜਨਕ ਹੈ। ਇਸ ਗੱਲ ਨੂੰ ਵੀ ਜਦੋਂ ਅਸੀਂ ਉੱਥੋਂ ਲੰਘਦੇ ਹਾਂ, ਗੁਜ਼ਰਦੇ ਹਾਂ, ਅਫਸੋਸ ਹੁੰਦਾ ਹੈ। ਤੇ ਨਾਲ ਦੀ ਨਾਲ ਇੱਥੇ ਜਿਵੇਂ ਮੈਂ ਕਿਹਾ ਕਿ ਸਕੂਲ ਦੇ ਬਿਲਕੁਲ 100, ਮੈਂ ਕਹਿੰਦਾ 100 ਫੁੱਟ ਹੀ ਹੋਣਾ ਮੇਨ ਗੇਟ ਤੋਂ, ਔਰ ਜੇ ਉਹ ਕਲਾਸ ਚੋਂ ਬੱਚਾ ਜਹਾਜ਼ ਐ ਸਿੱਟੂਗਾ ਕਾਗਜ਼ ਦਾ ਬਣਾ ਕੇ ਵੀ ਤਾਂ ਠੇਕਾ ਪਾਰ ਕਰ ਜਾਣਾ। ਸੋ ਸਰਕਾਰਾਂ ਅੱਗੇ ਬੇਨਤੀ ਹੈ, ਤੁਹਾਡਾ ਕਮਾਊ ਪੁੱਤ ਹੈ, ਤੁਸੀਂ ਕਮਾਊ ਪੁੱਤ ਨੂੰ ਘਰੋਂ ਤਾਂ ਕੱਢਣ ਨਹੀਂ ਲੱਗੇ, ਲੇਕਿਨ ਉਹਨੂੰ ਥੋੜਾ ਜਿਹਾ ਪਾਸੇ ਕਰ ਦਿਓ ਤਾਂ ਜੋ ਬੱਚੇ ਅੰਦਰ ਜਿਹੜੀ ਪਰਿਭਾਸ਼ਾ ਗਲਤ ਨਾ ਜਾਵੇ, ਬੱਚੇ ਸਹੀ ਗਲਤ ਦਾ ਫੈਸਲਾ ਕਰ ਸਕਣ। ਐਨਰਜੀ ਡਰਿੰਕ ਮਾੜੇ ਨੇ, ਮੈਂ ਇਸ ਗੱਲ ਦਾ ਸਵਾਗਤ ਕਰਦਾ, ਲੋਕ ਇਸ ਗੱਲ ਦਾ ਸਵਾਗਤ ਕਰਦੇ ਆ ਕਿ ਐਨਰਜੀ ਡਰਿੰਕ ਪੀਣ ਨਾਲ ਨਕਾਰਾਤਮਕ ਪ੍ਰਭਾਵ ਪੈਂਦੇ ਨੇ। ਅਸੀਂ ਇਹ ਗੱਲ ਮੰਨਦੇ ਆ ਕਿ ਐਨਰਜੀ ਡਰਿੰਕ ਪੀਣ ਨਾਲ ਮਾਨਸਿਕ, ਸਰੀਰਕ ਨਕਾਰਾਤਮਕ ਅਸਰ ਹੁੰਦੇ ਨੇ, ਲੇਕਿਨ ਸ਼ਰਾਬ ਸਾਹਮਣੇ ਜੇ ਨਜ਼ਰ ਆਉਂਦੀ ਹੋਵੇ ਤਾਂ ਕਿਹੜਾ ਕੋਈ ਚੰਗਾ ਫਾਇਦਾ ਹੁੰਦਾ ਹੈ, ਤਾਂ ਵੀ ਤਾਂ ਨਕਾਰਾਤਮਕ ਪ੍ਰਭਾਵ ਪੈਂਦੇ ਨੇ ਔਰ ਬੱਚੇ ਸਹੀ ਗਲਤ ਦਾ ਫੈਸਲਾ ਕਰ ਸਕਣ, ਇਸ ਲਈ ਇਹ ਠੇਕਾ ਬੱਚਿਆਂ ਦੀ ਨਜ਼ਰਾਂ ਤੋਂ ਦੂਰ ਹੋਣਾ ਚਾਹੀਦਾ। ਇਹ ਸਾਡੀ ਬੇਨਤੀ ਹੈ, ਇਹ ਤੁਹਾਡੇ ਅੱਗੇ ਗੁਜ਼ਾਰਿਸ਼ ਹੈ। ਔਰ ਬਾਬਾ ਸਾਹਿਬ ਅੰਬੇਦਕਰ ਜੀ ਦੀ ਪ੍ਰਤਿਮਾ ਦੇ ਵੀ ਬਿਲਕੁਲ ਸਾਹਮਣੇ ਠੇਕਾ ਹੈ। ਇਹ ਗੱਲ ਦੇਖ ਕੇ ਸਾਡਾ ਵੀ ਸਿਰ ਜਿਹੜਾ ਸ਼ਰਮ ਨਾਲ ਝੁੱਕ ਜਾਂਦਾ। ਮੈਂ ਨਹੀਂ ਕਹਿੰਦਾ ਕਿ ਇਹਨਾਂ ਨੂੰ ਬੰਦ ਕਰ ਦਿਓ, ਤੁਹਾਡੇ ਕਮਾਊ ਪੁੱਤ ਨੇ, ਜਿਨ੍ਹਾਂ ਠੇਕੇ ਲਏ ਉਹਨਾਂ ਨੇ ਵਿਚਾਰਿਆਂ ਨੇ ਟੋਕਨ ਪਾ ਪਾ ਕੇ ਪਤਾ ਨਹੀਂ ਕਿੱਦਾਂ ਲਏ, ਕਿਉਂਕਿ ਰੋਜ਼ਗਾਰ ਤਾਂ ਹੈ ਨਹੀਂ, ਉਹ ਠੇਕੇ ਕਰਕੇ ਬਥੇਰੇ ਨੂੰ ਰੋਜ਼ਗਾਰ ਮਿਲਦਾ, ਲੇਕਿਨ ਇਹਨਾਂ ਨੂੰ ਇੱਕ ਵੱਖ ਜਗ੍ਹਾ ਦੇ ਦਿਓ। ਇਹਨਾਂ ਨੂੰ ਚਾਹੇ ਤੁਸੀਂ ਜੰਗਲ 'ਚ ਖੋਲ ਦਿਓ, ਪੀਣ ਵਾਲਿਆਂ ਨੇ ਉੱਥੇ ਵੀ ਪਹੁੰਚ ਜਾਣਾ, ਤੁਹਾਨੂੰ ਟੈਕਸ ਦੇਣ ਵਾਲਿਆਂ ਨੇ ਉੱਥੇ ਵੀ ਪਹੁੰਚ ਜਾਣਾ, ਪਰ ਦੋਨਾਂ ਜਗ੍ਹਾ ਤੋਂ ਮੇਰੀ ਬੇਨਤੀ ਹੈ ਕਿ ਹੁਣ ਕਿਉਂਕਿ ਠੇਕੇ ਟੁੱਟੇ ਆ, ਮੇਰੇ ਖਿਆਲ ਨਵੇਂ ਚੜਾਉਣੇ ਆ, ਤਾਂ ਥੋੜੀ ਜਿਹੀ ਹੁਣ ਜਗ੍ਹਾ ਵੱਖ ਕਰ ਦਿੱਤੀ ਜਾਵੇ, ਤਾਂ ਇਹ ਸਾਡੀ ਬੇਨਤੀ ਹੈ। ਹੁਣ ਬੇਨਤੀ ਹੈ ਕਿ ਜਦੋਂ ਇੱਧਰ ਦੀ ਲੰਘਣਾ, ਜਦੋਂ ਮਿਨਿਸਟਰਸ ਇੱਧਰ ਦੀ ਲੰਘਦੇ ਆ, ਵੱਡੇ ਵੱਡੇ ਅਫਸਰ ਲੰਘਦੇ ਆ, ਜਾਂ ਕਹਿ ਲਈਏ ਸੀਐਮ ਸਾਹਿਬ ਹੁਣ ਮੇਰੇ ਖਿਆਲ ਫੇਰ ਆਉਣਗੇ ਜਦੋਂ ਇਸ ਸਕੂਲ ਨੂੰ ਦੁਬਾਰਾ ਸਕੂਲ ਨੂੰ ਇਨੋਗਰੇਟ ਕਰਨਾ, ਸਕੂਲ ਆਫ ਐਮੀਨੈਂਸ ਬਾਹਰ ਲਿਖਿਆ, ਤਾਂ ਬੇਨਤੀ ਇਹੀ ਹੈ ਕਿ ਆਹ ਠੇਕਾ ਪਹਿਲਾਂ ਪਹਿਲਾਂ ਚੁਕਾ ਦਿੱਤਾ ਜਾਵੇ, ਇਹ ਗੁਜ਼ਾਰਿਸ਼ ਹੈ। ਔਰ ਮੈਂ ਪਹਿਲਾਂ ਵੀ ਇੱਥੇ ਵੀਡੀਓ ਬਣਾਈ ਸੀਗੀ, ਅਸਰ ਕੋਈ ਨਹੀਂ। ਹੁਣ ਫਿਰ ਦੁਬਾਰਾ ਦੀ ਬੇਨਤੀ ਕਰਨ ਲੱਗੇ ਆ ਕਿ ਤੁਸੀਂ ਇਸ ਠੇਕੇ ਨੂੰ ਸਕੂਲ ਤੇ ਜਿਹੜੇ ਨਜ਼ਦੀਕੀ ਤੋਂ ਦੂਰ ਕੀਤਾ ਜਾਵੇ, ਤਾਂ ਜੋ ਬੱਚਿਆਂ ਅੰਦਰ ਕੋਈ ਮਾੜਾ ਪ੍ਰਭਾਵ ਨਾ ਪਵੇ, ਨਕਾਰਾਤਮਕ ਪ੍ਰਭਾਵ ਨਾ ਪਵੇ। ਨਹੀਂ ਤਾਂ ਫਿਰ ਗੱਲ ਤਾਂ ਇਹੀ ਬਣਨੀ ਹੈ ਕਿ ਸਕੂਲਾਂ ਮੂਹਰੇ ਠੇਕੇ ਨੇ, ਨਸ਼ੇੜੀਆਂ ਦੇ ਪੂਰੇ ਏਕੇ ਨੇ, ਸਮਾਜ ਨੂੰ ਗੰਧਲਾ ਕਰਨ ਵਾਲਿਆਂ ਦੇ ਪੂਰੇ ਏਕੇ ਨੇ। ਨਹੀਂ ਤਾਂ ਫਿਰ ਸਵਾਲ ਇਹ ਪੂਰੇ ਪੰਜਾਬ 'ਚ ਘੁੰਮੇਗਾ। ਉਮੀਦ ਕਰਦੇ ਹਾਂ ਜਿਹੜੀ ਇਨਫੋਰਮੇਸ਼ਨ, ਜਿਹੜੀ ਭਾਵਨਾ ਅਸੀਂ ਤੁਹਾਡੇ ਤੱਕ ਪਹੁੰਚਾਣੀ ਚਾਹੁੰਦੇ ਸੀ, ਉਹ ਪਹੁੰਚ ਗਈ ਹੋਵੇਗੀ। ਤੇ ਕੁਝ ਕੁ ਜਿਹੜੇ ਸਾਡੇ ਵਿਰੋਧੀ ਘਰ 'ਚ ਬਹਿ ਕੇ ਸਿਰਫ ਕਲਿੱਪ ਕੱਟਦੇ ਆ, ਉਹਨਾਂ ਅੱਗੇ ਬੇਨਤੀ ਹੈ ਕਿ ਕੋਈ ਵਿਵਾਦ ਖੜਾ ਕਰਨ ਤੋਂ ਪਹਿਲਾਂ ਤੁਸੀਂ ਕੱਲਾ ਕਲਿੱਪ ਨਾ ਕੱਟਿਓ, ਕਿਉਂਕਿ ਇਹ ਬੱਚਿਆਂ ਦੇ ਫਿਊਚਰ ਦਾ ਸਵਾਲ ਹੈ, ਬੱਚਿਆਂ ਦੇ ਭਵਿੱਖ ਦਾ ਸਵਾਲ ਹੈ, ਤਾਂ ਕੱਲਾ ਕਲਿੱਪ ਨਾ ਕੱਟਿਓ। ਜਿਹਨੂੰ ਵੀ ਭੇਜਣੇ ਹੋਏ ਮੇਰੀ ਪੂਰੀ ਵੀਡੀਓ ਭੇਜਿਓ, ਕਿਉਂਕਿ ਮੈਂ ਪੂਰੀ ਵੀਡੀਓ ਵਿੱਚ ਬੜੇ ਸੰਖੇਪ 'ਚ ਜਾਣਕਾਰੀ ਦਿੱਤੀ ਹੈ ਕਿ ਅਸੀਂ ਇਹ ਮੰਗ ਕਿਉਂ ਰੱਖ ਰਹੇ ਹਾਂ। ਉਮੀਦ ਕਰਦੇ ਜਿਹੜੀ ਮੰਗ ਰੱਖੀ ਹੈ ਉਹ ਸਰਕਾਰਾਂ ਤੱਕ ਪਹੁੰਚੇਗੀ, ਸਰਕਾਰ ਉਸ ਤੇ ਗੌਰ ਕਰੇਗੀ। ਔਰ ਜਿਹੜਾ ਇਹ ਨਸ਼ੇ ਦਾ ਕੇਂਦਰ ਹੈ, ਕਿਉਂਕਿ ਸਾਹਮਣੇ ਵਿੱਦਿਆ ਦਾ ਮੰਦਰ, ਵਿੱਦਿਆ ਦੇ ਮੰਦਰ ਦੇ ਬਿਲਕੁਲ ਸਾਹਮਣੇ ਜੇ ਨਸ਼ੇ ਦਾ ਕੇਂਦਰ ਹੋਵੇ, ਗੱਲ ਜੱਚਦੀ ਨਹੀਂ। ਬਹੁਤ ਬਹੁਤ ਸ਼ੁਕਰੀਆ, ਬਣੇ ਰਹਿਣਾ pb32 Nawanshahr ਨਾਲ। ਛੋਟੀ ਦਿਨੇਸ਼ ਸੂਰੀ, ਕੈਮਰਾ ਪਰਸਨ ਵਿੱਚ ਇਜਾਜ਼ਤ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।